ਤੁਸੀਂ ਦੇਖ ਰਹੇ ਹੋ ਲੋਕ ਸਮਾਚਾਰ, ਰਿਪੋਰਟਰ ਅੰਗਰੇਜ਼ ਸਿੰਘ ਸੰਧੂ ਤੇ ਬੱਗੀਵਾਲ ਦੀ ਖਾਸ ਰਿਪੋਰਟ। ਮਾਨਯੋਗ ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ ਸ਼੍ਰੀ ਸਤਵਿੰਦਰ ਸਿੰਘ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਐਸਪੀ ਸ਼੍ਰੀ ਕਰਨ ਸ਼ਰਮਾ ਪੀਪੀਐਸ ਜੀ ਦੀ ਅਗਵਾਈ ਹੇਠ ਮੁੱਖ ਅਫਸਰ ਥਾਣਾ ਕੰਬੋਹ ਐਸਆਈ ਸ਼ਮਸ਼ੇਰ ਸਿੰਘ ਜੀ ਵੱਲੋਂ ਮੁਕੱਦਮਾ ਨੰਬਰ ਇੱਕ ਸੌ ਦੋ ਮਿਤੀ ਅੱਠ ਛੇ ਦੋ ਹਜ਼ਾਰ ਚੌਵੀ ਜੁਰਮ ਤਿੰਨ ਸੌ ਉਨਾਸੀ ਬੀ, ਤਿੰਨ ਸੌ ਇਕਤਾਲੀ, ਚੌਂਤੀ ਆਈਪੀਸੀ ਪੀਐਸ ਕੰਬੋਹ ਵਿੱਚ ਮੁਦਈ ਮੁਕੱਦਮਾ ਧਰਮਿੰਦਰ ਯਾਦਵ ਪੁੱਤਰ ਬੁੱਧੂ ਯਾਦਵ ਵਾਸੀ ਮਕਾਨ ਨੰਬਰ ਚੁਤਾਲੀ ਸੂਰਜ ਐਵੀਨਿਊ ਥਾਣਾ ਸਦਰ ਅੰਮ੍ਰਿਤਸਰ, ਜਿਸ ਪਾਸੋਂ ਮਿਤੀ ਅੱਠ ਛੇ ਦੋ ਹਜ਼ਾਰ ਚੌਵੀ ਨੂੰ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਦਾਤਰ ਦਾ ਵਾਰ ਕਰਕੇ ਦਸ ਹਜ਼ਾਰ ਰੁਪਏ ਅਤੇ ਇੱਕ ਮੋਬਾਈਲ ਫੋਨ ਮਾਰਕਾ ਰੈਡਮੀ ਨੋਟ ਬਾਰਾਂ ਫਾਈਵ ਜੀ ਖੋਹ ਕੇ ਲੈ ਗਏ ਸੀ, ਜੋ ਮੁਕੱਦਮਾ ਉਕਤ ਵਿੱਚ ਸੀਨੀਅਰ ਅਫਸਰਾਂ ਜੀ ਅਫਸਰਾਂ ਜੀ ਦੇ ਹੁਕਮਾਂ ਅਨੁਸਾਰ ਵਿਗਿਆਨਿਕ ਤਫਤੀਸ਼ ਅਤੇ ਟੈਕਨੀਕਲ ਦੀ ਸਹਾਇਤਾ ਲੈ ਕੇ ਚੌਵੀ ਘੰਟੇ ਦੇ ਅੰਦਰ ਮੁਕੱਦਮਾ ਹਜਾ ਨੂੰ ਟਰੇਸ ਕਰਕੇ ਦੋ ਸੌ ਪਝੱਤਰ ਮਜੀਠਾ ਰੋਡ ਅੰਮ੍ਰਿਤਸਰ ਅਤੇ ਕਰਨਬੀਰ ਸਿੰਘ ਪੁੱਤਰ ਰਵੈਲ ਸਿੰਘ ਵਾਸੀ ਪੰਡੋਰੀ ਵੜੈਚ ਨੂੰ ਮੁਕੱਦਮਾ ਹਜਾ ਵਿੱਚ ਨਾਮਜ਼ਦ ਕੀਤਾ ਗਿਆ ਅਤੇ ਜਿਨ੍ਹਾਂ ਨੂੰ ਇੱਕ ਕਰਨਬੀਰ ਸਿੰਘ ਪੁੱਤਰ ਰਵੈਲ ਸਿੰਘ ਵਾਸੀ ਪੰਡੋਰੀ ਵੜੈਚ ਦੀ ਗ੍ਰਿਫਤਾਰੀ ਅਜੇ ਬਾਕੀ ਹੈ ਅਤੇ ਦੂਸਰੇ ਦੋਸ਼ੀ ਹਰਮਨਦੀਪ ਸਿੰਘ ਉਰਫ ਹੈਪੀ ਪੁੱਤਰ ਰੇਸ਼ਮ ਸਿੰਘ ਵਾਸੀ ਮਕਾਨ ਨੰਬਰ ਦੋ ਸੌ ਪਝੱਤਰ ਮਜੀਠਾ ਰੋਡ ਅੰਮ੍ਰਿਤਸਰ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਗਿਆ, ਜੋ ਤਿੰਨ ਦਿਨ ਤੋਂ ਪੁਲਿਸ ਰਿਮਾਂਡ ਪਰ ਬੰਦ ਹਵਾਲਾਤ ਥਾਣਾ ਹੈ, ਜਿਸ ਪਾਸੋਂ ਉਕਤ ਮੁਕੱਦਮਾ ਵਿੱਚ ਪੁੱਛਗਿੱਛ ਚੱਲ ਰਹੀ ਹੈ।
ਮਾਰੂ ਹਥਿਆਰ ਵੀ ਰਿਕਵਰ ਕੀਤੇ, ਕੀ ਮਾਮਲਾ, ਕੀ ਮਸਲਾ?
ਇਹ ਜੀ ਅ, ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਸਤਿੰਦਰ ਸਿੰਘ ਜੀ ਆਈਪੀਐਸ ਦੀਆਂ ਹਦਾਇਤਾਂ ਅਨੁਸਾਰ ਇਲਾਕੇ ਵਿੱਚ ਵੱਧ ਰਹੀਆਂ ਚੋਰੀ ਅਤੇ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਲਈ ਥਾਣਾ ਕੰਬੋਹ ਦੀ ਪੁਲਿਸ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਹਦੇ ਤਹਿਤ ਅਸੀਂ ਵੱਖ-ਵੱਖ ਵਾਰਦਾਤਾਂ 'ਚ ਹੋਏ ਦੋਸ਼ੀਆਂ ਨੂੰ ਕਾਬੂ ਕਰਕੇ ਅਰੈਸਟ ਕੀਤਾ ਹੈ ਅਤੇ ਇਹਨਾਂ ਖਿਲਾਫ ਪਰਚੇ ਦਰਜ ਕੀਤੇ ਨੇ, ਜਿਨ੍ਹਾਂ ਵਿੱਚੋਂ ਇੱਕ ਕੱਲ੍ਹ ਅੱਠ ਛੇ ਚੌਵੀ ਨੂੰ ਹੋਈ ਵਾਰਦਾਤ, ਜਿਸ ਵਿੱਚ ਇੱਕ ਆਦਮੀ ਦੇ ਦਾਤਰ ਮਾਰ ਕੇ ਉਸ ਤੋਂ ਦਸ ਹਜ਼ਾਰ ਰੁਪਏ ਖੋਹ ਲਏ ਗਏ ਅਤੇ ਉਹਦਾ ਮੋਬਾਈਲ ਖੋਹ ਲਿਆ ਗਿਆ। ਇਹਨੂੰ ਆਪਾਂ ਵਿਦਇਨ ਚੌਵੀ ਆਵਰਸ ਜਿਹੜੇ ਦੋਸ਼ੀ ਸੀਗੇ, ਉਹਨਾਂ ਨੂੰ ਅਰੈਸਟ ਕੀਤਾ ਤੇ ਇਹ ਮੋਬਾਈਲ ਫੋਨ ਤੇ ਦਾਤਰ ਨੂੰ ਰਿਕਵਰ ਕੀਤਾ। ਸੈਕੰਡਲੀ, ਅੱਜ ਸਵੇਰੇ ਸਬ ਇੰਸਪੈਕਟਰ ਸ਼ਮਸ਼ੇਰ ਸਿੰਘ ਐਸਐਚਓ ਸਾਹਿਬ, ਇਹਨਾਂ ਦੀ ਬਹੁਤ ਵਧੀਆ ਕਾਮਯਾਬੀ ਦੇ ਤਹਿਤ ਅਸੀਂ ਤਿੰਨ ਹੋਰ ਦੋਸ਼ੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਨੇ ਵੱਖ-ਵੱਖ ਸਨੈਚਿੰਗ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਇਹਨਾਂ ਦੇ ਨਾਮ ਹਨ ਅਜੇ ਮਸੀਹ, ਰਾਜਾ ਮਸੀਹ ਅਤੇ ਮਨਪ੍ਰੀਤ। ਇਹਨਾਂ ਕੋਲੋਂ ਅਸੀਂ ਹੁਣ ਤੱਕ ਸੱਤ ਮੋਬਾਈਲ ਫੋਨ ਰਿਕਵਰ ਕਰ ਚੁੱਕੇ ਹਾਂ ਅਤੇ ਹੋਰ ਵੀ ਹੋਣ ਦੀ ਉਮੀਦ ਹੈ। ਫਰਦਰ ਇਨਵੈਸਟੀਗੇਸ਼ਨ 'ਚ ਇਹ ਗੱਲ ਸਾਹਮਣੇ ਆਊਗੀ ਕਿ ਇਹਨਾਂ ਦੇ ਗੈਂਗ ਵਿੱਚ ਕੌਣ-ਕੌਣ ਮੈਂਬਰ ਮੌਜੂਦ ਸੀਗੇ, ਇਹਨਾਂ ਕੋਲ ਹੋਰ ਕਿਹੜੇ-ਕਿਹੜੇ ਇਲੀਗਲ ਵੈਪਨਸ ਨੇ ਤੇ ਇਹਨਾਂ ਨੇ ਹੋਰ ਕਿੱਥੇ-ਕਿੱਥੇ, ਕਿਹੜੇ-ਕਿਹੜੇ ਥਾਵਾਂ 'ਚ ਵਾਰਦਾਤ ਕੀਤੀ ਹੈ। ਇਹਦੇ ਨਾਲ ਮੈਂ ਆਮ ਪਬਲਿਕ ਨੂੰ ਵੀ ਇਹ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਸਾਡੀ ਟੀਮ ਬਹੁਤ ਅਲਰਟ ਤੇ ਬਹੁਤ ਵਿਜੀਲੈਂਟ ਹੈ। ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਠੱਲ ਪਾਉਣ ਲਈ ਅਸੀਂ ਕੋਈ ਕਮੀ ਨਹੀਂ ਛੱਡਾਂਗੇ। ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਹੈ, ਜੇ ਤੁਸੀਂ ਸੀਕ੍ਰੇਟਲੀ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਤਾਂ you are most welcome. ਤੁਹਾਡਾ ਨਾਮ ਤੇ ਤੁਹਾਡੀ ਪਹਿਚਾਣ ਗੁਪਤ ਰੱਖੀ ਜਾਊਗੀ। ਇਸ ਲਈ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ, ਤਾਂ ਕਰਕੇ ਅਸੀਂ ਆਉਣ ਵਾਲੇ ਟਾਈਮ 'ਚ ਇਹ ਵਾਰਦਾਤਾਂ ਨੂੰ ਠੱਲ ਪਾ ਸਕੀਏ ਅਤੇ ਆਪਣੇ ਇਲਾਕੇ 'ਚੋਂ ਸ਼ਰਾਰਤੀ ਅਨਸਰਾਂ ਨੂੰ ਦੂਰ ਕਰ ਸਕੀਏ। ਧੰਨਵਾਦ।
ਸਰ, ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ, ਕਿੰਨੀ ਦੇਰ ਤੋਂ ਇਸ ਕੰਮ ਦੇ ਵਿੱਚ ਸੀਗੇ ਤੇ ਹੋਰ ਇਹਨਾਂ ਦੇ ਕਿਹੜੇ ਕਿਹੜੇ ਪਰਚੇ ਨੇ?
ਇਹਨਾਂ ਤੇ ਅਸੀਂ ਫਿਲਹਾਲ ਤਾਂ ਪਰਚਾ ਨੰਬਰ ਇੱਕ ਸੌ ਦੋ ਤੇ ਇੱਕ ਸੌ ਤਿੰਨ ਬਟਾ ਚੌਵੀ ਥਾਣਾ ਕੰਬੋਜ ਦਰਜ ਕੀਤਾ ਹੈ। ਇਹ ਅਸੀਂ ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਤੇ ਲਿਆ ਜਾਊਗਾ ਤੇ ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ 'ਚ ਇਹਨਾਂ ਦਾ ਇਨਕਸ਼ਾਫ ਕਰਾਵਾਂਗੇ। ਉਸ ਤੋਂ ਪਤਾ ਲੱਗੂਗਾ, ਇਹਨਾਂ ਇਹ ਆਪ ਦੱਸੂਗੇ ਕਿ ਕਿਹੜੇ ਕਿਹੜੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਇਹਨਾਂ ਨੇ।
ਸਰ, ਏਜ ਕੀ ਹੈ ਸਰ ਇਹਨਾਂ ਦੀ?
ਸਰ, ਕਿੰਨੇ ਦੋਸ਼ੀ ਆ?
ਏਜ ਕੀ ਹੈ ਸਰ ਇਹਨਾਂ ਦੀ?
ਤਕਰੀਬਨ ਪੱਚੀ ਤੋਂ ਤੀਹ ਸਾਲ ਦੇ ਵਿੱਚ ਵਿੱਚ ਨੇ ਇਹ।
ਸਰ, ਇਹ ਸਿਰਫ ਲੁੱਟਾਂ ਖੋਹਾਂ ਕਰਦੇ, ਇਸ ਤੋਂ ਇਲਾਵਾ ਹੋਰ ਵੀ ਕੋਈ?
ਦੇਖੋ, ਇਹ ਹਜੇ ਅਸੀਂ ਕਨਫਰਮ ਕਰਾਂਗੇ, ਬਟ ਨੈਚੁਰਲੀ ਜਿਹੜਾ ਬੰਦਾ ਲੁੱਟਾਂ ਖੋਹ ਕਰਦਾ ਹੈ, ਉਹ ਇੱਕ ਸਿੰਗਲ ਕ੍ਰਾਈਮ ਨੂੰ ਰਿਸਟ੍ਰਿਕਟ ਨਹੀਂ ਹੁੰਦਾ। ਇਹ ਹੋਰ ਤਰ੍ਹਾਂ ਦੇ ਕ੍ਰਾਈਮ ਹੋ ਗਏ, ਜਿੱਦਾਂ ਸਮਗਲਿੰਗ ਹੋ ਗਿਆ, ਡਰੱਗ ਸਮਗਲਿੰਗ ਹੋ ਗਿਆ, ਇਲੀਗਲ ਵੈਪਨਸ ਨਾਲ ਜੁੜਿਆ ਹੁੰਦਾ, ਹੋਰ ਵੀ ਕਈ ਤਰ੍ਹਾਂ ਦੇ ਗੈਂਗਸ ਨਾਲ ਜੁੜਿਆ ਹੁੰਦਾ। ਇਹ ਸਾਰੀ ਗੱਲਾਂ ਸਾਨੂੰ ਹੁਣ ਸਾਹਮਣੇ ਆਉਣਗੀਆਂ। ਇਹ ਜਿਹੜੀ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ, ਇਹਦੇ ਤਹਿਤ ਅਸੀਂ ਹੋਰ ਵੀ ਜਿਹੜੇ ਵੱਖ-ਵੱਖ ਵਾਰਦਾਤਾਂ 'ਚ ਨੇ, ਉਹਨਾਂ ਦਾ ਖੁਲਾਸਾ ਕਰਾਂਗੇ।
ਸਰ, ਹਜੇ ਨਾਮੀ ਹੈ ਇਹ ਜਾਂ ਫਿਰ ਹਜੇ ਸਟਾਰਟ ਹੀ ਕੀਤਾ ਸੀ ਇਹਨਾਂ ਨੇ?
ਨਹੀਂ, ਹੁਣ ਇਹਨਾਂ ਨੇ ਕਾਫੀ ਦੇਰ ਤੋਂ ਵਾਰਦਾਤਾਂ ਕਰ ਰਹੇ ਸੀ, ਤਾਂ ਹੀ ਜਿੱਦਾਂ ਕਿ ਮੈਂ ਦੱਸਿਆ, ਕਰੀਬ ਸੱਤ ਮੋਬਾਈਲ ਫੋਨ ਤਾਂ ਅਸੀਂ ਰਿਕਵਰ ਕਰ ਚੁੱਕੇ ਹਾਂ ਤੇ ਹੋਰ ਵੀ ਪੰਜ ਸੱਤ ਹੋਰ ਹੋਣ ਦੀ ਉਮੀਦ ਹੈ, ਉਹ ਤੁਹਾਨੂੰ ਦੱਸ ਦਿੱਤਾ ਜਾਊਗਾ।
ਸਰ, ਟੋਟਲ ਕਿੰਨੇ ਮੁਜਰਮ ਹੈ?
ਟੋਟਲ ਜਿਹੜਾ ਇੱਕ ਸੌ ਦੋ ਮੁਕੱਦਮਾ ਹੈ, ਉਹਦੇ 'ਚ ਇੱਕ ਮੁਜਰਮ ਹੈ ਤੇ ਇੱਕ ਸੌ ਤਿੰਨ ਐਫ ਆਈ ਆਰ ਇਹ 'ਚ ਤਿੰਨ ਮੁਜਰਮ ਹੋਰ ਨੇ।